ਸਤਿ ਸ਼੍ਰੀ ਅਕਾਲ, Mkgurbani ਤੇ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਜ਼ਿੰਦਗੀ ਵਿੱਚ ਜਦੋਂ ਵੀ ਇਕੱਲਿਆਂ ਰਹਿਣ ਦੀ ਆਦਤ ਬਣ ਜਾਵੇ, ਫਿਰ ਸਾਨੂੰ ਕੋਈ ਫਰਕ ਨਹੀਂ ਪੈਂਦਾ ਕਿ ਕੌਣ ਸਾਡੇ ਨਾਲ ਹੈ ਤੇ ਕੌਣ ਸਾਡੇ ਖਿਲਾਫ ਹੈ। ਕੋਈ ਵੀ ਇਨਸਾਨ ਰਾਤੋਂ ਰਾਤ ਸੁਪਰਸਟਾਰ ਨਹੀਂ ਬਣ ਜਾਂਦਾ। ਉਸ ਦੇ ਪਿੱਛੇ ਉਸਦੇ ਕਈ ਸਾਲਾਂ ਦੀ ਕੀਤੀ ਹੋਈ ਮਿਹਨਤ ਹੁੰਦੀ ਹੈ, ਪਰ ਲੋਕਾਂ ਨੂੰ ਇੰਝ ਲੱਗਦਾ ਹੈ ਜਿਵੇਂ ਇਹ ਰਾਤੋਂ ਰਾਤ ਹੀ ਸਟਾਰ ਬਣ ਗਿਆ, ਇਸਨੇ ਤਾਂ ਕੁਝ ਵੀ ਕੀਤਾ ਨਹੀਂ। ਆਪਣੇ ਜੋ ਸੁਭਾਅ ਨੂੰ ਹਮੇਸ਼ਾ ਸੂਰਜ ਵਰਗਾ ਰੱਖੋ, ਜਿਸ ਨੂੰ ਨਾ ਤਾਂ ਕੋਈ ਉੱਗਣ ਦਾ ਡਰ, ਨਾ ਤੇ ਡੁੱਬਣ। ਜੇ ਤੁਸੀਂ ਕੁਝ ਵੱਡਾ ਕਰਨ ਜਾ ਰਹੇ ਹੋ ਤਾਂ ਛੇਤੀ ਹਾਰ ਨਾ ਮੰਨਣਾ, ਕਿਉਂਕਿ ਸ਼ੁਰੂਆਤ ਕਰਨੀ ਹੀ ਔਖੀ ਹੁੰਦੀ ਹੈ, ਬਾਅਦ ਵਿੱਚ ਕੁਝ ਔਖਾ ਨਹੀਂ। ਮੈਂ ਕਿਸੇ ਨੂੰ ਬੁਰਾ ਨਾ ਬੋਲਾਂ, ਨਾ ਹੀ ਬੁਰਾ ਦੇਖਣ ਮੇਰੀਆਂ ਅੱਖਾਂ। ਹੇ ਬਖਸ਼ਣਹਾਰੇ ਬਖਸ਼ ਦਈਂ, ਗੁਨਾਹ ਮੇਰੇ ਵਿੱਚ ਲੱਖਾਂ, ਐਬ ਮੇਰੇ ਵਿੱਚ ਲੱਖਾਂ। ਕਦੇ ਵੀ ਜ਼ਿੰਦਗੀ ਦੇ ਵਿੱਚ ਚੌਕਾ ਲਾਉਣ ਵਾਸਤੇ ਮੌਕੇ ਦੀ ਤਲਾਸ਼ ਨਾ ਕਰੋ, ਸਗੋਂ ਮੌਕਾ ਲੱਭੋ ਤੇ ਚੌਕਾ ਲਗਾਓ। ਕੋਈ ਵੀ ਕੰਮ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਸੋਚਣਾ ਇੱਕ ਬੁੱਧੀਮਾਨੀ ਹੈ ਤੇ ਕੰਮ ਕਰਦੇ ਹੋਏ ਸੋਚਣਾ ਇਹ ਅਲਰਟ ਰਹਿਣਾ ਹੈ, ਸਤਰਕਤਾ ਹੈ, ਤੇ ਕੰਮ ਕਰਨ ਤੋਂ ਬਾਅਦ ਸੋਚਣਾ ਇਹ ਜ਼ਿੰਦਗੀ ਦੀ ਬਹੁਤ ਵੱਡੀ ਮੂਰਖਤਾ ਹੈ। ਮੀਂਹ ਤੇ ਧੁੱਪ ਮਿਲ ਕੇ ਦੋਨੇ ਇੰਦਰਧਨੁਸ਼ ਬਣਾਉਂਦੇ ਹਨ। ਇਸੇ ਤਰ੍ਹਾਂ ਹੀ ਜ਼ਿੰਦਗੀ ਦੇ ਵਿੱਚ ਦੁੱਖ ਅਤੇ ਸੁੱਖ ਦੋਨੋਂ ਬਹੁਤ ਹੀ ਜ਼ਰੂਰੀ ਹਨ। ਜੇ ਆਪਣੀ ਜ਼ਿੰਦਗੀ ਵਿੱਚ ਕੁਝ ਲੱਭਣਾ ਹੈ ਤਾਂ ਜ਼ਿੰਦਗੀ ਲੱਭੋ, ਕਿਉਂਕਿ ਮੌਤ ਨੇ ਤਾਂ ਆਪਣੇ ਆਪ ਹੀ ਤੁਹਾਨੂੰ ਲੱਭ ਲੈਣਾ ਹੈ। ਤੁਸੀਂ ਜਿੰਨਾ ਹੀ ਆਪਣੀ ਜ਼ਿੰਦਗੀ ਦੇ ਵਿੱਚ ਨਕਾਰਾਤਮਕ ਗੱਲਾਂ ਵੱਲ, ਨਕਾਰਾਤਮਕ ਲੋਕਾਂ ਤੋਂ ਦੂਰ ਰਹੋਗੇ, ਓਨਾ ਹੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਤੇ ਇੱਕ ਵਧੀਆ ਇਨਸਾਨ ਉੱਭਰ ਕੇ ਸਾਹਮਣੇ ਆਓਗੇ ਤੇ ਸਕੂਨ ਭਰੀ ਜ਼ਿੰਦਗੀ ਜੀਓਗੇ। ਕਿਸੇ ਵੀ ਨੇਕ ਰੂਹ ਨੂੰ ਇੰਨਾ ਨਾ ਸਤਾਓ ਕਿ ਉਹ ਸਭ ਸਹਿ ਜਾਵੇ। ਜਿਸ ਦਿਨ ਉਹ ਨੇਕ ਰੂਹ ਸਭ ਸਹਿ ਗਈ ਤਾਂ ਤੁਹਾਡਾ ਪਾਲਾ ਕੁਦਰਤ ਨਾਲ ਪੈ ਜਾਣਾ ਹੈ ਤੇ ਕੁਦਰਤ ਦੀ ਮਾਰ ਤੁਹਾਡੇ ਤੋਂ ਸਹਿਣ ਨਹੀਂ ਹੋਣੀ, ਕਿਉਂਕਿ ਉਹ ਕੁਦਰਤ ਦੀ ਮਾਰ ਜੋ ਹੈ ਉਹ ਬੋਲ ਕੇ ਨਹੀਂ ਮਾਰਦੀ, ਉਹਦੀ ਮਾਰ ਬਹੁਤ ਗੰਦੀ ਹੈ।
ਆਪਣੇ ਘਰ ਦੇ ਵਿੱਚ ਸੁੱਖ ਸ਼ਾਂਤੀ ਦਾ ਬੀਜ ਐਵੇਂ ਦਾ ਲਗਾਓ ਕਿ ਉਸ ਦੀ ਛਾਂ ਜੋ ਹੈ ਤੁਹਾਡੇ ਗੁਆਂਢੀਆਂ ਨੂੰ ਵੀ ਜਾਵੇ। ਸਫਲਤਾ ਦੀਆਂ ਪੌੜੀਆਂ 'ਤੇ ਚੜ੍ਹਨ ਵਾਸਤੇ ਜੋ ਪਹਿਲੀ ਕੋਸ਼ਿਸ਼ ਹੁੰਦੀ ਹੈ, ਉਹ ਤੁਹਾਡੇ ਖੁਦ ਤੋਂ ਹੀ ਸ਼ੁਰੂ ਹੁੰਦੀ ਹੈ। ਉਹ ਹੈ ਤੁਹਾਡਾ ਖੁਦ 'ਤੇ ਵਿਸ਼ਵਾਸ ਹੋਣਾ। ਜ਼ਿੰਦਗੀ ਵਿੱਚ ਕੋਸ਼ਿਸ਼ ਕਰੋ, ਵਾਰ-ਵਾਰ ਕਰੋ, ਇੰਨੀ ਵਾਰ ਕਰੋ ਕਿ ਸਫਲਤਾ ਦਾ ਤਾਂਡਵ ਹੀ ਮੱਚ ਜਾਵੇ। ਤੁਹਾਨੂੰ ਅਮੀਰ ਤਾਂ ਹਰ ਗਲੀ ਮੁਹੱਲੇ ਵਿੱਚ ਮਿਲ ਜਾਣਗੇ, ਪਰ ਗੱਲ ਹੈ ਜ਼ਮੀਰਾਂ ਵਾਲੇ ਲੋਕ ਲੱਭਣ ਦੀ। ਜ਼ਮੀਰਾਂ ਵਾਲੇ ਲੋਕ ਬਹੁਤ ਘੱਟ ਲੱਭਦੇ ਹਨ। ਹੱਥ ਜੋੜ ਰੱਬਾ ਕਰਾਂ ਤੇਰੇ ਅੱਗੇ ਅਰਦਾਸਾਂ ਨੂੰ, ਹੱਥ ਜੋੜ ਰੱਬਾ ਤੇਰੇ ਅੱਗੇ ਕਰਾਂ ਅਰਦਾਸਾਂ ਨੂੰ, ਜਾਂ ਤਾਂ ਤੂੰ ਇਸ ਦੁਨੀਆ ਤੋਂ ਲੈ ਜਾ। ਹੱਥ ਜੋੜ ਕਰਾਂ ਰੱਬਾ ਤੇਰੇ ਅੱਗੇ ਅਰਦਾਸਾਂ ਨੂੰ, ਤੇਰੇ ਕੋਲੇ ਹਰ ਦੁੱਖ ਫਰੋਲਿਆ ਜਾਂਦਾ, ਜਾਂ ਤਾਂ ਤੂੰ ਤੇਰੇ ਕੋਲ ਹਰ ਦੁੱਖ ਫਰੋਲਿਆ ਜਾਂਦਾ, ਜਾਂ ਤਾਂ ਤੂੰ ਲੈ ਜਾ ਇਸ ਦੁਨੀਆ ਤੋਂ, ਜਾਂ ਬਦਲ ਦੇ ਮੱਥੇ ਦੀਆਂ ਮਾੜੀਆਂ ਲੀਕਾਂ ਨੂੰ, ਜਾਂ ਬਦਲ ਦੇ ਮੱਥੇ ਦੀਆਂ ਮਾੜੀਆਂ ਲੀਕਾਂ ਨੂੰ। ਸਹੀ ਟਾਈਮ ਰੱਖਣ ਵਾਸਤੇ ਗੁੱਟ ਵਾਸਤੇ ਘੜੀ ਤਾਂ ਹਰ ਕੋਈ ਲੈਂਦਾ ਹੈ, ਪਰ ਟਾਈਮ ਤਾਂ ਸਹੀ ਰੱਬ ਹੀ ਕਰਦਾ ਹੈ। ਤਾਕਤ ਆਪਣੇ ਸ਼ਬਦਾਂ ਵਿੱਚ ਰੱਖੋ, ਆਵਾਜ਼ ਵਿੱਚ ਨਹੀਂ, ਕਿਉਂਕਿ ਫਸਲ ਤਾਂ ਮੀਂਹ ਨਾਲ ਹੀ ਉੱਗਦੀ ਹੈ, ਬਾੜ੍ਹ ਨਾਲ ਨਹੀਂ। ਇੱਕ ਗੱਲ ਯਾਦ ਰੱਖੋ, ਜੋ ਤੁਹਾਨੂੰ ਇਗਨੋਰ ਕਰਦਾ ਹੈ ਉਸ ਨੂੰ ਦੁਬਾਰਾ ਡਿਸਟਰਬ ਨਾ ਕਰੋ। ਅਸੀਂ ਆਪਣੀ ਵਿੱਚ ਆਪਣੀ ਜ਼ਿੰਦਗੀ ਦੇ ਵਿੱਚ ਜਿੱਤਣਾ ਇਸ ਲਈ ਹੈ ਕਿਉਂਕਿ ਸਾਨੂੰ ਹਰਾਉਣ ਨੂੰ ਸਾਰੇ ਹੀ ਫਿਰਦੇ ਨੇ। ਆਪਣਿਆਂ ਦੇ ਨਾਲ ਗੇਮਾਂ ਨਾ ਖੇਡਿਆ ਕਰੋ, ਕਿਉਂਕਿ ਜੇ ਗਲਤੀ ਨਾਲ ਤੁਸੀਂ ਜਿੱਤ ਵੀ ਗਏ ਤਾਂ ਜਿੱਤ ਕੇ ਵੀ ਬਹੁਤ ਕੁਝ ਹਾਰ ਜਾਓਗੇ। ਦਿਨ ਰਾਤ ਆਪਣੇ ਵਿਚਾਰਾਂ ਨੂੰ ਉੱਚਾ ਰੱਖੋ, ਉੱਚਾ ਸੋਚੋ ਅਤੇ ਜੋ ਫਲ ਮਿਲੂਗਾ ਉਹ ਵੀ ਹਟ ਕੇ ਅਤੇ ਬਿਹਤਰ ਮਿਲੂਗਾ। ਜਿਸ ਦੇ ਦਿਲ ਦੀ ਤਾਰ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜੀ ਹੋਵੇ, ਉਸ ਵਾਸਤੇ ਹਰ ਰੁੱਤ, ਹਰ ਮੌਸਮ ਬਹਾਰਾਂ ਹੀ ਹੁੰਦੀਆਂ ਹਨ।
ਆਪਣੀ ਜ਼ਿੰਦਗੀ ਦੇ ਵਿੱਚ ਗਲਤੀਆਂ ਕਰੋ, ਹਰ ਰੋਜ਼ ਕਰੋ, ਬਹੁਤ ਕਰੋ, ਪਰ ਇੱਕ ਗੱਲ ਯਾਦ ਰੱਖਣਾ, ਜਿਹੜੀ ਇੱਕ ਵਾਰ ਗਲਤੀ ਕਰ ਲਈ, ਉਸ ਗਲਤੀ ਨੂੰ ਦੁਬਾਰਾ ਰਿਪੀਟ ਨਾ ਕਰਨਾ। ਕੁਝ ਨਿਯਮ ਖੁਦ ਦੇ ਵੀ ਹੋਣੇ ਚਾਹੀਦੇ ਹਨ। ਜਿਹੜਾ ਖੁਦ ਦੇ ਨਿਯਮ ਨਹੀਂ ਬਣਾਉਂਦਾ, ਉਸ ਨੂੰ ਦੂਜੇ ਦੇ ਨਿਯਮਾਂ ਦੇ ਅਨੁਸਾਰ ਹੀ ਚੱਲਣਾ ਪੈਂਦਾ ਹੈ। ਬੇਵਕੂਫ ਬਣਦੇ ਰਹੋ ਤਾਂ ਰਿਸ਼ਤੇ ਚੱਲਦੇ ਰਹਿੰਦੇ ਹਨ। ਜਿਸ ਦਿਨ ਗਲਤ ਦੇ ਖਿਲਾਫ ਆਵਾਜ਼ ਉਠਾ ਲਓ ਤਾਂ ਰਿਸ਼ਤੇ ਟੁੱਟਣ ਲੱਗ ਜਾਂਦੇ ਹਨ। ਜ਼ਿੰਦਗੀ ਵਿੱਚ ਇਨਸਾਨ ਤੋਂ ਗਲਤੀਆਂ ਤਾਂ ਬਹੁਤ ਹੁੰਦੀਆਂ ਹਨ, ਪਰ ਇਰਾਦੇ ਗਲਤ ਨਹੀਂ ਹੋਣੇ ਚਾਹੀਦੇ। ਕੁਝ ਲੋਕਾਂ ਦਾ ਸੁਭਾਅ ਹੁੰਦਾ ਹੈ, ਜਿੱਧਰ ਹਵਾ ਚੱਲਦੀ ਹੈ ਲੋਕ ਉੱਧਰ ਨੂੰ ਹੋ ਜਾਂਦੇ ਹਨ, ਪਰ ਅਸਲ ਵਿੱਚ ਇਹ ਜੋ ਕੰਮ ਹੁੰਦਾ ਹੈ ਉਹ ਕੂੜੇ ਦਾ ਕੰਮ ਹੁੰਦਾ ਹੈ। ਜਿਹੜੀ ਚੀਜ਼ ਹੱਸ ਕੇ ਛੱਡ ਦਈਏ, ਉਹ ਚਾਹੇ ਕਿੰਨੀ ਮਰਜ਼ੀ ਕੀਮਤੀ ਹੋਵੇ, ਉਸ ਤੋਂ ਬਾਅਦ ਉਹ ਕੀਮਤੀ ਨਹੀਂ ਰਹਿੰਦੀ। ਕਿਉਂ ਧਰਤੀ ਮਾਂ ਦੀ ਹਿੱਕ ਉੱਤੇ ਅੱਗ ਬਾਲਦਾ ਏਂ? ਕਿਉਂ ਹੱਥੀਂ ਆਪਣੇ ਰੁੱਖ ਤੇ ਪਰਿੰਦੇ ਸਾੜਦਾ ਏਂ? ਜਿੱਦਣ ਹਵਾ, ਪਾਣੀ, ਅੱਗ ਇਸ ਧਰਤੀ 'ਤੇ ਨਾ ਰਹੀ ਬੰਦਿਆ, ਉਸ ਦਿਨ ਤੇਰੀ ਵੀ ਖਤਮ ਕਹਾਣੀ ਬੰਦਿਆ, ਉਸ ਦਿਨ ਤੇਰੀ ਵੀ ਖਤਮ ਕਹਾਣੀ ਬੰਦਿਆ। ਖਵਾਹਿਸ਼ਾਂ, ਇੱਛਾਵਾਂ ਜਿੰਨੀਆਂ ਵੀ ਹਨ, ਇਹ ਰਾਜੇ ਨੂੰ ਵੀ ਗੁਲਾਮ ਬਣਾ ਦਿੰਦੀਆਂ ਹਨ, ਪਰ ਜੋ ਸਬਰ ਹੈ ਉਹ ਗੁਲਾਮ ਨੂੰ ਵੀ ਰਾਜਾ ਬਣਾ ਦਿੰਦਾ ਹੈ। ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ। ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ motivational thought ਬਹੁਤ ਪਸੰਦ ਆਏ ਹੋਣਗੇ। ਜੇ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ ਕਰ ਲੈਣਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਨੋਟੀਫਿਕੇਸ਼ਨ ਨੂੰ ਔਨ ਕਰ ਲੈਣਾ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਪਹੁੰਚੇ। ਸੋ ਬਹੁਤ ਬਹੁਤ ਧੰਨਵਾਦ।